ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਮੌਜੂਦ ਆ, ਜਿੱਥੋਂ ਦਿੱਲੀ ਵਾਲੇ ਕਾਰ ਸੇਵਾ ਜੀ ਬਾਬਾ ਜੀ ਸਾਡੇ ਨਾਲ ਸੰਗਤ ਸੇਵਾ ਲੈ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਇਹ ਸੰਗਤ ਆਈ ਹੈ ਜੀ ਗੁਰਦੁਆਰਾ ਨਾਨਕਪੁਰੀ ਟਾਂਡਾ, ਉੱਤਰਾਖੰਡ, ਯੂਪੀ ਉੱਤਰਾਖੰਡ ਤੋਂ। ਔਰ ਇਹ ਜਿਹੜੀ ਜਥੇਬੰਦੀ ਆ, ਉਹ ਪੰਥ ਰਤਨ ਸ਼੍ਰੀਮਾਨ ਸੱਚਖੰਡ ਵਾਸੀ ਸੰਤ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਮਹਾਂਪੁਰਸ਼, ਉੱਤਰਾਧਿਕਾਰੀ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਮਹਾਂਪੁਰਸ਼, ਬਾਬਾ ਮਹਿੰਦਰ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਜੀ ਔਰ ਗੁਰਦੁਆਰਾ ਨਾਨਕਪੁਰੀ ਟਾਂਡੇ ਤੋਂ ਸਤਿਕਾਰਯੋਗ ਜਥੇਦਾਰ ਬਾਬਾ ਗੁਰਜੰਟ ਸਿੰਘ ਜੀ, ਮਾਓ ਸਾਹਿਬ ਤੋਂ ਬਾਬਾ ਨਿਰਮਲ ਸਿੰਘ ਜੀ ਔਰ ਇਹ ਸਾਰੇ ਉੱਤਰਾਖੰਡ ਦੇ ਗੁਰਦੁਆਰਾ ਸਾਹਿਬ ਦੇ ਚਾਰ ਚੁਫੇਰੇ ਪਿੰਡਾਂ ਦੇ ਪ੍ਰਮੁੱਖ ਸੱਜਣ, ਮੁਖੀਏ, ਜ਼ਿੰਮੇਵਾਰ। ਔਰ ਇਸੇ ਤਰ੍ਹਾਂ ਇੱਕ ਨਗਰ ਆ ਮੁਰਾਦਾਬਾਦ ਮੰਡਲ ਦਾ, ਸਰਕੜਾ ਕਮਾਲ, ਇਹ ਵੀਰ ਉੱਥੋਂ ਚੱਲ ਕੇ ਆਏ ਸਾਰੇ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ, ਜਿਨ੍ਹਾਂ ਕੋਲ ਮੈਡੀਕਲ ਕੈਂਪ ਹੈ, ਮੈਡੀਕਲ ਦੋਵੇਂ ਇਨਸਾਨਾਂ ਵਾਸਤੇ ਵੀ ਤੇ ਪਸ਼ੂਆਂ ਵਾਸਤੇ ਵੀ। ਔਰ ਉਹਦੇ
ਕਿਹੜੀ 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 ਜਗ੍ਹਾ ਤੇ ਲੈ ਕੇ ਆਏ ਹੋ ਔਰ ਕਿਹੜੇ ਕਿਹੜੇ ਪਿੰਡਾਂ 'ਚ ਗਏ ਹੋ ਤੱਕ?
ਅਸੀਂ ਪਿੱਛੇ ਜਾ ਕੇ ਆਏ ਜੀ ਬਰਿਆਰ ਪਿੰਡ, ਸ਼ਿਕਾਰ ਮਾਛੀਆਂ ਦੇ ਲਾਗੇ, ਉਹ ਪਿੰਡ ਬਾਬਾ ਜੀ ਹੋਰਾਂ ਵੱਲੋਂ ਗੋਦ ਲੈ ਲਿਆ ਗਿਆ। ਉੱਥੇ ਕਣਕ ਦੀ ਬਿਜਾਈ ਦਾ ਜੋ ਖਰਚਾ ਵਗੈਰਾ ਹੋਣਾ ਹੈ, ਸਾਰਾ ਯੂਪੀ ਦੀ ਸੰਗਤ, ਉੱਤਰਾਖੰਡ ਨਾਨਕਪੁਰੀ ਟਾਂਡਾ, ਮੈਂ ਵਿਸ਼ੇਸ਼ ਕਰਕੇ ਦੱਸ ਰਿਹਾ, ਨਾਨਕਪੁਰੀ ਟਾਂਡੇ ਦੀ ਸਾਰੀ ਸੰਗਤ ਵੱਲੋਂ ਬਾਬਾ ਗੁਰਜੰਟ ਸਿੰਘ ਦੀ ਅਗਵਾਈ ਹੇਠਾਂ, ਬਾਬਾ ਨਿਰਮਲ ਸਿੰਘ ਸਾਹਿਬ ਹੋਰਾਂ ਦੀ ਅਗਵਾਈ ਹੇਠਾਂ ਉਹ ਸਾਰਾ ਪਿੰਡ ਗੋਦ ਜਿਹੜਾ ਲਿਆ ਗਿਆ। ਔਰ ਉਹਦੇ ਨਾਲ ਹੀ ਇੱਕ ਪੱਤੀ ਰਾਮਪੁਰ, ਜਿਹਨੂੰ ਅਸੀਂ ਭੂਤਨਾ ਪਿੰਡ ਵੀ ਮੇਰਾ ਖਿਆਲ ਕਹਿੰਦੇ ਆ ਥੋੜੇ ਨਾਵਾਂ ਨਾਲ, ਉਹ ਵੀ ਪਿੰਡ ਬਾਬਾ ਜੀ ਹੋਰਾਂ ਵੱਲੋਂ ਗੋਦ ਲਿਆ ਗਿਆ। ਔਰ ਪ੍ਰੋਗਰਾਮ ਬਣਿਆ ਵੀ ਲਗਭਗ 15-20 ਪਿੰਡ ਜਿਹੜੇ ਨੇ ਗੋਦ ਲਏ ਜਾਣਗੇ। ਉੱਥੇ ਹਰ ਤਰ੍ਹਾਂ ਦੀ ਜਿਵੇਂ ਕਣਕ ਦੀ ਦਵਾਈ, ਬੀਜ, ਵਹਾਈ, ਡੀਜ਼ਲ, ਇਹ ਸਾਰੀ ਇੱਕ ਜ਼ਿੰਮੇਵਾਰੀ। ਮੈਂ ਸਮਝਦਾ ਵੀ ਇਹ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ। ਸੁੱਖਾਂ ਵੇਲੇ ਤੇ ਸਾਰੇ ਕਿਸੇ ਦੇ ਯਾਰ ਹੁੰਦੇ, ਵੀ ਜਦੋਂ ਕਿਸੇ ਕੋਲ ਸੁੱਖ ਹੁੰਦੇ ਸਾਰੇ ਬੰਦੇ ਆਉਂਦੇ, ਪਰ ਜਿਹੜਾ ਬੰਦਾ ਦੁੱਖ ਵੇਲੇ ਕਿਸੇ ਦੇ ਵੇਲੇ ਮਤਲਬ ਮਦਦ ਕਰਦਾ, ਉਹ ਸਮਝੋ ਵੀ ਉਹਦੇ ਜ਼ਖਮਾਂ ਨੂੰ ਭਰਦਾ ਤੇ ਉਹਨੂੰ ਇਹ ਅਹਿਸਾਸ ਕਰਾਉਂਦਾ ਵੀ ਮੈਂ ਤੇਰੇ ਨਾਲ ਖੜਾ। ਜਿਵੇਂ ਪੰਜਾਬੀ ਦੁਨੀਆ ਵਿੱਚ ਕਿਤੇ ਵੀ ਆਫਤ ਆ ਜੇ, ਹਰ ਕੋਨੇ ਵਿੱਚ ਜਾਂਦਾ ਹੈ, ਭਾਵੇਂ ਉਹ ਪਾਕਿਸਤਾਨ, ਅਮਰੀਕਾ, ਕੈਨੇਡਾ, ਪਿੱਛੇ ਦੂਜੇ ਸੂਬਿਆਂ ਵਿੱਚ ਜਿਵੇਂ ਆਪ ਜੀ ਨੇ ਵੇਖਿਆ ਹੜ੍ਹ ਆਏ, ਇਹ ਸੰਗਤ ਸੇਵਾ ਕਰਨ ਵਾਸਤੇ ਜਾਂਦੀ ਰਹੀ। ਦੂਜੀ ਵੱਡੀ ਗੱਲ, ਸਾਡੇ ਇਤਿਹਾਸ ਦੀ ਸਭ ਤੋਂ ਵੱਡੀ ਸੰਸਥਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਜਿਨ੍ਹਾਂ ਵੱਲੋਂ ਗੁਰਦੁਆਰੇ ਬਣਾਏ ਗਏ ਯੂਪੀ ਵਿੱਚ, ਹਸਪੀਟਲ ਬਣਾਏ ਗਏ, ਕਾਲਜ ਬਣਾਏ ਗਏ। ਤੁਸੀਂ ਹੈਰਾਨ ਰਹਿ ਜਾਓਗੇ ਸੁਣ ਕੇ, ਨਦੀਆਂ ਤੇ ਪੁਲ ਬਣਾਏ, ਨਦੀਆਂ ਤੇ ਪੁਲ, ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ। ਇਹੋ ਜਿਹੀਆਂ ਸੰਸਥਾਵਾਂ ਦੇ ਨਾਲ ਜਿਹੜੇ ਵੀਰ ਜੁੜਦੇ ਨੇ, ਮੈਂ ਸਮਝਦਾ ਵੀ ਉਹ ਵੀ ਵੱਡੇ ਭਾਗਾਂ ਵਾਲੇ। ਬਾਬਾ ਬਚਨ ਸਿੰਘ ਹੋਰਾਂ ਦੇ ਉੱਤਰਾਧਿਕਾਰੀ ਸਾਰੇ ਜਿੰਨੇ ਵੀ ਡੇਰਿਆਂ ਦੇ ਵੱਖਰੇ ਵੱਖਰੇ ਜਥੇਦਾਰ ਯੂਪੀ ਦੇ, ਉਹ ਸਾਰੇ ਹੀ ਇਹਨਾਂ ਸੇਵਾਵਾਂ ਵਿੱਚ ਦਿਨ ਰਾਤ ਇੱਕ ਕਰਕੇ ਜੁਟੇ ਨੇ। ਤੇ ਤੁਹਾਡੇ ਟੀਵੀ ਮਾਧਿਅਮ ਦੇ ਰਾਹੀਂ ਮੈਂ ਕਵੀਸ਼ਰ ਸੁੱਚਾ ਸਿੰਘ ਡੇਰਾ ਪਠਾਣਾ ਆਪਣੇ ਇਲਾਕੇ ਵੱਲੋਂ, ਜ਼ਿਲ੍ਹੇ ਵੱਲੋਂ, ਪੰਜਾਬ ਵੱਲੋਂ ਦੋਵੇਂ ਹੱਥ ਜੋੜ ਕੇ ਇਹਨਾਂ ਨੂੰ ਜਿੱਥੇ ਜੀਓ ਆਇਆਂ ਕਹਿਣਾ, ਉੱਥੇ ਇਹਨਾਂ ਦੇ ਇਸ ਕਾਰਜ ਦੀ ਸ਼ਲਾਘਾ ਵੀ ਕਰਨਾ। ਡਾਕਟਰਾਂ ਦੀਆਂ ਉੱਚ ਮਿਆਰੀ ਟੀਮਾਂ ਔਰ ਉੱਚ ਮਿਆਰੀ ਵਧੀਆ ਕੁਆਲਟੀਆਂ ਦੀਆਂ ਦਵਾਈਆਂ ਲਿਆਂਦੀਆਂ ਗਈਆਂ, ਜਿਵੇਂ ਸਫਾਈ ਵੇਲੇ ਖਾਰਸ਼ ਵਗੈਰਾ, ਬੁਖਾਰ, ਜ਼ੁਕਾਮ, ਇਹ ਤਾਂ ਆਦਿ ਹਰੇਕ ਤਰ੍ਹਾਂ ਦੇ, ਉਹਦੇ ਨਾਲ ਨਾਲ ਟੈਸਟਾਂ ਦਾ ਪ੍ਰਬੰਧ ਕਰਨ ਵਾਸਤੇ ਵੀ।
ਬਾਬਾ ਜੀ, ਇਹ ਜਿਹੜੀਆਂ ਟੀਮਾਂ ਡਾਕਟਰਾਂ ਦੀਆਂ ਦਵਾਈਆਂ ਲੈ ਕੇ ਆਏ, ਪੈਕਿੰਗ ਕਰਕੇ ਲੈ ਕੇ ਆਏ ਜਾਂ ਚੈੱਕਅਪ ਕਰਕੇ ਮੌਕੇ ਤੇ ਡਾਕਟਰਾਂ ਨੂੰ ਦੇ?
ਨਹੀਂ, ਮੌਕੇ ਤੇ ਹਰ ਤਰ੍ਹਾਂ ਦਾ ਟੈਸਟ ਹੋਵੇਗਾ, ਜਿਵੇਂ ਸ਼ੂਗਰ ਦਾ ਟੈਸਟ ਹੋ ਗਿਆ, ਮਲੇਰੀਏ ਦਾ ਟੈਸਟ ਹੋ ਗਿਆ, ਹੋਰ ਕੋਈ ਜ਼ਰੂਰੀ ਜਿੰਨੇ ਵੀ, ਕਿਉਂਕਿ ਆਪਾਂ ਨੂੰ ਸਾਰੇ ਟੈਸਟਾਂ ਦੇ ਨਾਵਾਂ ਦਾ ਨਹੀਂ ਪਤਾ ਹੁੰਦਾ, ਜਿੰਨੇ ਜ਼ਰੂਰੀ ਟੈਸਟ ਹੈ ਨਾ ਉਹਨਾਂ ਨੂੰ ਪਹਿਲਾਂ ਟੈਸਟ ਕਰਨਗੇ ਡਾਕਟਰ ਸਾਹਿਬਾਨ, ਫਿਰ ਜ਼ਿੰਮੇਵਾਰੀ ਦੇ ਨਾਲ ਦਵਾਈਆਂ ਦਿੱਤੀਆਂ ਜਾਣਗੀਆਂ। ਇਹ ਨਹੀਂ ਵੀ ਆਪਾਂ ਆਹ ਗੋਲੀ ਲੈ ਲਓ ਜੀ, ਆਹ ਗੋਲੀ ਲੈ ਲਓ, ਬਕਾਇਦਾ ਪੂਰੇ ਤਰੀਕੇ ਵਿਧੀ ਵਿਧਾਨ ਦੇ ਨਾਲ ਇਹ ਸਾਰਾ ਕੁਝ ਕੀਤਾ ਜਾਵੇ।
ਸਾਡੇ ਨਾਲ ਬਾਬਾ ਜੀ ਵੀ ਮੌਜੂਦ ਨੇ, ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਹੁਣ ਇਹ ਕਿਹੜੇ ਪਿੰਡ ਦੇ ਵਿੱਚ ਆਪਾਂ ਖੜੇ ਆ ਇਸ ਟਾਈਮ ਤੇ?
ਹਾਂ, ਕਾਰਡ ਵਾਲੇ ਟੈਸਟ।
ਵੈਰੀ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ।
ਬਾਬਾ ਜੀ।
ਪਿੰਡ ਤੇ ਇਹੋ ਦੱਸਣਗੇ ਜੀ, ਡੇਰਾ ਪਠਾਣਾ ਸਾਹਿਬ ਇਹਨਾਂ ਦੱਸ ਦਿੱਤੇ ਤੁਹਾਨੂੰ ਪਿੰਡ।
ਠੀਕ ਹੈ ਜੀ।
ਤੇ ਅਸੀਂ ਤੇ ਨਾਲ ਬਾਬਾ ਜੀ ਆਏ ਆ ਨਾਨਕਪੁਰੀ ਟਾਂਡੇ ਤੋਂ, ਉੱਤਰਾਖੰਡ ਚੋਂ।
ਬਿਲਕੁਲ ਜੀ।
ਤੇ ਬਾਬਾ ਜੀ ਬਾਬਾ ਬਚਨ ਸਿੰਘ ਹੁਣੀ ਦਿੱਲੀ ਵਾਲੇ, ਉਹਨਾਂ ਦੀ ਸੇਵਾ ਚੱਲਦੀ ਹੈ ਮੋਹ ਸਾਹਿਬ। ਮੇਰੀ ਡਿਊਟੀ ਉੱਥੇ, ਮੈਂ ਉੱਥੋਂ ਆਇਆ ਬਾਬਾ ਜੀ ਦੇ ਨਾਲ। ਤੇ ਹੁਣ ਜਿਹੜੇ ਜਿਹੜੇ ਪਿੰਡਾਂ 'ਚ ਲੋੜ ਆ, ਜਿਵੇਂ ਬਰਿਆਰ ਪਿੰਡ, ਬਰਿਆਰ ਪਿੰਡ ਗਏ ਹਾਂ, ਉਹ ਪਿੰਡ ਸਾਰਾ ਹੀ ਵੀ ਜੋ ਵੀ ਉੱਥੋਂ ਦੀ ਬਿਜਾਈ ਦਾ ਖਰਚਾ ਹੈ, ਡੀਜ਼ਲ, ਖਾਦ, ਤੇਲ ਤੇ ਨਾਲ ਟਰੈਕਟਰ ਵੀ ਆਉਣਗੇ ਉਹ। ਹੋਰ ਨਾਲ ਇੱਕ ਪਿੰਡ ਕਿਹੜਾ ਸੀ?
ਪੱਤੀ ਰਾਮਪੁਰ।
ਪੱਤੀ ਰਾਮਪੁਰ। ਉੱਥੇ ਵੀ ਜਿੰਨੇ ਲੋੜਵੰਦ ਪਰਿਵਾਰ ਨੇ ਉਹਨਾਂ ਦੀ ਬਿਜਾਈ ਦਾ ਸਾਰਾ ਖਰਚਾ ਬਾਬਾ ਜੀ ਵੱਲੋਂ। ਹਾਲੇ ਵੀ ਅਸੀਂ ਸ਼ਾਮ ਤੱਕ 10, 12, 15 ਪਿੰਡ ਹੋਰ ਗਾਂਹ ਤੱਕ ਵੀ ਜਿੱਥੇ ਲੋੜਵੰਦ ਪਰਿਵਾਰ ਨੇ ਸਾਰਿਆਂ ਦਾ, ਉਹਨਾਂ ਨੇ ਕਿਹਾ ਵੀ ਸਾਰਾ ਖਰਚਾ ਤੁਸੀਂ ਸਾਡੀ ਸੰਸਥਾ ਵੱਲੋਂ ਚੱਕੋ, ਅਸੀਂ ਸਾਡੇ ਬਾਬਾ ਜੀ ਨੇ ਸਾਨੂੰ ਭੇਜਿਆ ਵੀ ਅਸੀਂ ਪੂਰਾ ਖਰਚਾ ਕਰਾਂਗੇ। ਵੀ ਉਹਨਾਂ ਪਿੰਡਾਂ 'ਚ ਹੋਰ ਕੋਈ ਸੰਸਥਾ ਆਉਂਦੀ, ਉਹਨਾਂ ਨੂੰ ਕਹਿ ਦਿਓ ਵੀ ਤੁਸੀਂ ਅੱਗੇ ਚੱਲ ਜਾਓ, ਵੀ ਇੱਥੇ ਬਾਬਾ ਜੀ ਦਿੱਲੀ ਵਾਲਿਆਂ ਦੇ ਸੇਵਾਦਾਰ ਬਾਬਾ ਜੀ ਨੇ ਡਿਊਟੀ ਲਾਈ, ਉਹ ਵੀ ਆਪਣਾ ਜ਼ਿੰਮੇਵਾਰੀ ਚੱਕ ਗਏ।
ਬਿਲਕੁਲ ਬਿਲਕੁਲ ਜੀ, ਜਿਵੇਂ ਇਹਨਾਂ ਨੇ ਦੱਸਿਆ ਵੀ 8 ਤੋਂ 10 ਪਿੰਡ ਜਿਹੜੇ ਗੋਦ ਲਵਾਂਗੇ, ਉਹ ਗੱਲਬਾਤ ਕਰਦੇ ਹਾਂ।
ਹਾਂ, ਇੱਕ ਮੈਂ ਬੇਨਤੀ ਕਰਨੀ ਭੁੱਲ ਗਿਆ।
ਹਾਂਜੀ ਬਾਬਾ ਜੀ।
ਮੈਂ ਬੇਨਤੀ ਕਰਨੀ ਚਾਹੁੰਦਾ, ਆਪਣੇ ਮੀਡੀਆ ਦੇ ਰਾਹੀਂ ਤੁਸੀਂ ਆਪਣੇ ਤੌਰ ਤੇ ਵੀ ਅਨਾਉਂਸਮੈਂਟ ਕਰ ਦਿਓ ਕਿ ਜਿੰਨੇ ਵਲੰਟੀਅਰ ਸੇਵਾ ਕਰ ਰਹੇ ਪੰਜਾਬ ਵਿੱਚ, ਇਹ ਨਾ ਹੋਵੇ ਆਪਾਂ ਇੱਕ ਪਿੰਡ ਵਿੱਚ ਹੀ ਭੌਂ ਭੌਂ ਕੇ ਜਾਈਏ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਜਿਵੇਂ ਦੱਸਿਆ ਗਿਆ ਵੀ ਆਹ ਪਿੰਡਾਂ ਨੂੰ ਇਹਨਾਂ ਨੇ ਗੋਦ ਲਿਆ, ਉਹਨਾਂ ਪਿੰਡਾਂ ਦੀ ਜਾਣਕਾਰੀ ਵਿਸ਼ੇਸ਼ ਤੌਰ ਤੇ ਤੁਸੀਂ ਆਪਣੇ ਮੀਡੀਆ ਤੱਕ ਪਹੁੰਚਾਇਓ।
ਬਿਲਕੁਲ ਜੀ, ਬਿਲਕੁਲ ਜੀ। ਬਾਬਾ ਜੀ ਦਾ ਕਹਿਣਾ ਵੀ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚ ਗਏ ਹਾਂ।
ਅਸੀਂ ਤੁਹਾਡਾ ਵੀ ਧੰਨਵਾਦ ਕਰਦੇ।
ਹਲਕਾ ਡੇਰਾ ਬਾਬਾ ਨਾਨਕ ਦੇ ਲਾਗੇ ਲਾਗੇ ਜਿੰਨੇ ਵੀ ਪਿੰਡ ਆ, ਕੋਸ਼ਿਸ਼ ਕਰਾਂਗੇ ਵੀ ਆਪਾਂ ਤਕਰੀਬਨ ਸਾਰੇ ਗੋਦ ਲੈਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਹੋਰ ਵੀ ਸਹਿਯੋਗੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ। ਹਾਂਜੀ ਬਾਬਾ ਜੀ।
ਹਾਂਜੀ, ਜਿਸ ਤਰ੍ਹਾਂ ਭਾਈ ਸਾਹਿਬ ਜੀ ਹੋਣਾਂ ਨੇ ਦੱਸਿਆ ਔਰ ਬਾਬਾ ਜੀ ਹੋਣਾਂ ਨੇ ਦੱਸਿਆ, ਇਹ ਜੋ ਸੇਵਾ ਚੱਲ ਰਹੀ ਹੈ ਪੰਥ ਰਤਨ ਸੱਚਖੰਡ ਵਾਸੀ ਬਾਬਾ ਹਰਭਜਨ ਸਿੰਘ ਜੀ ਔਰ ਸੱਚਖੰਡ ਵਾਸੀ ਬਾਬਾ ਫੌਜਾ ਸਿੰਘ ਜੀ, ਜਿਨ੍ਹਾਂ ਤੋਂ ਵਰਸਾਏ ਹੋਏ ਮੌਜੂਦਾ ਮੁਖੀ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਔਰ ਅੱਜ ਸਾਡੇ ਨਾਲ ਮਊ ਸਾਹਿਬ ਤੋਂ ਬਾਬਾ ਨਿਰਮਲ ਸਿੰਘ ਜੀ ਆਏ ਨੇ ਔਰ ਗੁਰਦੁਆਰਾ ਨਾਨਕਪੁਰੀ ਟਾਂਡਾ ਸਾਹਿਬ ਤੋਂ ਸਤਿਕਾਰਯੋਗ ਬਾਬਾ ਗੁਰਜੰਟ ਸਿੰਘ ਔਰ ਉਸ ਇਲਾਕੇ ਦੀ ਸਾਰੀ ਸੰਗਤ ਨੂੰ ਨਾਲ ਲੈ ਕੇ ਆਏ ਨੇ। ਉਹ ਇਸ ਕਰਕੇ ਤਾਂ ਕਿ ਇਹ ਨਹੀਂ ਕਿ ਆਪਾਂ ਰਾਸ਼ਨ ਇਕੱਠਾ ਕਰਕੇ ਲੈ ਆਈਏ, ਇੱਕ ਪਿੰਡ ਦੇ ਵਿੱਚ ਵੰਡ ਕੇ ਤੇ ਚਲੇ ਜਾਈਏ। ਨਹੀਂ, ਇਹ ਸੰਗਤ ਦਾ ਹੀ ਡੂੰਘੀ ਸੋਚ ਸੀ। ਬਾਬਾ ਜੀ ਹੁਣਾਂ ਨਾਲ ਪਹਿਲੋਂ ਉੱਥੇ ਮੀਟਿੰਗ ਕੀਤੀ ਗਈ ਸੰਗਤ ਦੇ ਨਾਲ ਕਿ ਆਪਾਂ ਇਹ ਲੰਮੇ ਸਮੇਂ ਤੱਕ ਇਹ ਸੇਵਾਵਾਂ ਕਰਨੀਆਂ ਨੇ ਔਰ ਵੇਖਣਾ ਕਿ ਇੱਥੇ ਕਿਸ ਚੀਜ਼ ਦੀ ਜ਼ਰੂਰਤ ਹੈ।
ਔਰ ਵੱਖ-ਵੱਖ ਨਗਰਾਂ ਦੇ ਵਿੱਚ ਜਾ ਕੇ ਸਾਰਾ ਵੇਰਵਾ ਲਿਆ ਜਾ ਰਿਹਾ। ਜਿਸ ਤਰ੍ਹਾਂ ਦੋ ਤਿੰਨ ਨਗਰ ਆਪ ਜੀ ਨੂੰ ਦੱਸੇ ਨੇ, ਸੰਗਤ ਨੂੰ ਇਕੱਠਿਆਂ ਕਰਕੇ, ਉੱਥੋਂ ਦੇ ਮੋਹਤਬਰਾਂ ਨੂੰ ਇਕੱਠਿਆਂ ਕਰਕੇ ਉਹਦਾ ਵੇਰਵਾ ਲਿਆ ਗਿਆ ਵੀ ਕਿੰਨੇ ਏਕੜ ਇੱਥੋਂ ਦਾ ਜਿਹੜਾ ਰਕਬਾ ਹੈ, ਜਿਹੜੀ ਫਸਲ ਬੀਜਣੀ ਹੈ, ਜਿਹੜੇ ਪਿੰਡ ਗੋਦ ਲਏ ਗਏ ਨੇ ਉਹਨਾਂ ਦੀ ਬਿਜਾਈ ਦਾ ਸਾਰਾ ਖਰਚਾ, ਡੀਜ਼ਲ, ਤੇਲ, ਖਾਦ ਦਾ, ਉਹ ਨਾਨਕਪੁਰੀ ਟਾਂਡਾ ਸਾਹਿਬ ਦੇ ਇਲਾਕੇ ਦੀ ਸਾਰੀ ਯੂਪੀ ਔਰ ਉੱਤਰਾਖੰਡ ਦਾ ਉਹ।
ਹੁਣ ਤੱਕ ਲਗਭਗ ਕਿੰਨੇ ਕੁ ਪਿੰਡ ਤੁਸੀਂ ਗੋਦ ਲੈ ਚੁੱਕੇ ਹੋ?
ਤਿੰਨ ਕੁ ਪਿੰਡ ਤੋਂ ਹੋ ਆਏ ਆ, 10 ਪਿੰਡ ਦਾ ਲਗਭਗ ਜਿਹੜਾ ਸ਼ਾਮ ਤੱਕ ਜਾਂ ਕੱਲ ਵੀ ਇੱਥੇ ਸਾਰੇ ਵਿਚਰਾਂਗੇ। ਔਰ ਜਿਸ ਤਰ੍ਹਾਂ ਨਾਲ ਨਾਲ ਜਿਹੜੀਆਂ ਟੀਮਾਂ ਚੱਲ ਰਹੀਆਂ ਨੇ, ਮੈਡੀਕਲ ਟੀਮਾਂ, ਉਹ ਵੀ ਸੇਵਾਵਾਂ ਨਿਰੰਤਰ ਜਾਰੀ ਰਹਿਣਗੀਆਂ। ਇਹ ਨਹੀਂ 2-4 ਦਿਨ ਵਾਸਤੇ, ਉਹਦੇ ਡਾਕਟਰ ਜਿਹੜੇ ਨੇ 8 ਦਿਨ ਵਾਸਤੇ ਆਉਣਗੇ, ਟੀਮ ਆਏਗੀ, ਫਿਰ 7-8 ਦਿਨ ਬਾਅਦ ਦੂਜੀ ਟੀਮ ਆ ਜਾਏਗੀ।
ਬਿਲਕੁਲ ਜੀ, ਬਿਲਕੁਲ।
ਇਸ ਤਰ੍ਹਾਂ ਜਿਹੜੇ ਸੇਵਾਦਾਰ ਵੀ ਆਏ ਨੇ ਨਾ, ਇਹ ਵੀ ਇੱਥੇ ਇਲਾਕੇ ਤੇ ਗਰਾਊਂਡ ਲੈਵਲ ਤੇ ਆ ਕੇ ਵੇਖਣਾ ਚਾਹੁੰਦੇ ਆ ਕਿ ਆਪਾਂ ਪਿੰਡ ਪਿੰਡ ਵਿੱਚ ਜਾ ਕੇ ਸੰਗਤ ਦੇ ਨਾਲ ਵਿਚਾਰ ਕਰੀਏ ਕਿ ਇਹ ਨਹੀਂ ਕਿ ਰਾਸ਼ਨ ਹੀ ਸੁੱਟ ਕੇ ਮੁੜ ਜਾਈਏ, ਕਿ ਤੁਹਾਨੂੰ ਅੱਗੇ ਕੀ ਸੇਵਾ। ਆਪਾਂ ਜਾਣਦੇ ਹਾਂ ਕਿ ਧਾਨ ਦੀ ਫਸਲ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀ ਹੈ ਔਰ ਅੱਗੇ ਕਣਕ ਦੀ ਫਸਲ ਬੀਜੀ ਜਾਣੀ ਹੈ। ਉਹਦੇ ਵਾਸਤੇ ਫਿਰ ਬਾਬਾ ਜੀ ਪੂਰੇ ਪਿੰਡ ਦਾ ਰਕਬਾ ਲੈ ਕੇ ਪਰ ਉੱਥੋਂ ਦੇ ਮੈਂਬਰਾਂ ਦੇ ਨਾਲ, ਸਰਪੰਚਾਂ ਦੇ ਨਾਲ ਸਲਾਹ ਕਰਕੇ ਔਰ ਉਹ ਨਗਰ ਜਿਹੜੇ ਨੇ ਉਹ ਗੋਦ ਲਏ ਜਾਣਗੇ ਔਰ ਪੂਰੀ ਜ਼ਿੰਮੇਵਾਰੀ ਡੀਜ਼ਲ ਖਰਚਾ, ਬੀਜਣ ਦਾ, ਕਣਕ ਦਾ ਸਾਰਾ ਬਾਬਾ ਜੀ ਹੋਣੀ ਸੰਗਤ ਦੇ ਸਹਿਯੋਗ ਨਾਲ ਉਹ ਕਰਨਗੇ। ਔਰ ਸ਼ਾਮ ਤੱਕ ਜਿੰਨੇ ਵੀ ਨਗਰ ਹੋ ਸਕੇ ਜਾਂ ਕੱਲ੍ਹ ਨੂੰ ਲਗਭਗ 8 ਤੋਂ 10 ਨਗਰ ਜਿਹੜੇ ਨੇ ਉਹਨਾਂ ਦੀ ਪੂਰੀ ਜ਼ਿੰਮੇਵਾਰੀ ਔਰ ਆਪ ਜੀ ਨੂੰ ਦੱਸ ਦਿੱਤਾ ਜਾਏਗਾ ਕਿ ਕਿਹੜੇ ਕਿਹੜੇ ਪਿੰਡ ਜਿਹੜੇ ਨੇ ਉਹ ਮਹਾਂਪੁਰਖਾਂ ਨੇ ਸੰਗਤ ਦੇ ਸਹਿਯੋਗ ਨਾਲ ਜਿਹੜੇ ਗੋਦ ਲਏ ਨੇ। ਔਰ ਇੱਕ ਗੱਲ ਭਾਈ ਸਾਹਿਬ ਜੀ ਹੁਣਾਂ ਨੇ ਦੱਸੀ, ਬਾਬਾ ਜੀ ਹੁਣੀ ਵੀ ਦੱਸਦੇ ਨੇ ਕਿ ਇਹ ਜਿਹੜੇ ਨਗਰ ਗੋਦ ਲਏ ਜਾਂਦੇ ਨੇ, ਭਾਵੇਂ ਕੋਈ ਵੀ ਜਥੇਬੰਦੀ ਜਿਹੜੇ ਨਗਰ ਗੋਦ ਲੈਂਦੀ ਹੈ, ਉਹ ਤੁਸੀਂ ਮੀਡੀਆ ਵਾਲੇ ਹੋ, ਤੁਹਾਡਾ ਇਹ ਫਰਜ਼ ਬਣਦਾ ਕਿ ਜਨਤਕ ਕਰ ਦਿਓ ਤਾਂ ਕਿ ਸੰਗਤ ਨੂੰ ਪਤਾ ਲੱਗ ਜਾਏ ਜਾਂ ਜਥੇਬੰਦੀਆਂ ਨੂੰ ਪਤਾ ਲੱਗ ਜਾਏ ਕਿ ਆਹ ਜਿਹੜਾ ਨਗਰ ਹੈ ਇਹ ਕਿਸੇ ਜਥੇਬੰਦੀ ਨੇ ਜਾਂ ਕਿਸੇ ਇਲਾਕੇ ਦੀ ਸੰਗਤ ਨੇ ਗੋਦ ਲੈ ਲਿਆ, ਹੁਣ ਉੱਥੇ ਕੋਈ ਦੂਜੀ ਜਥੇਬੰਦੀ ਨਾ ਆਵੇ। ਇਸ ਤਰ੍ਹਾਂ ਵੰਡ ਵਰਤ ਕੇ, ਕਿਉਂਕਿ ਵੱਡਾ ਜਿਹੜਾ ਨੁਕਸਾਨ ਹੋਇਆ, ਛੋਟਾ ਨੁਕਸਾਨ ਨਹੀਂ ਹੈ, ਇਹਦੀ ਭਰਪਾਈ ਕਰਨਾ ਬਹੁਤ ਔਖਾ ਹੈ। ਪਰ ਤਨਦੇਹੀ ਤੋਂ ਸਾਰੀਆਂ ਸੰਗਤਾਂ ਜਥੇਬੰਦੀਆਂ ਲੱਗੀਆਂ ਹੋਈਆਂ ਨੇ ਔਰ ਜਿਹੜੇ ਇਸ ਔਖੀ ਘੜੀ ਦੇ ਵਿੱਚ ਯੋਗਦਾਨ ਪਾ ਰਹੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਹੈ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਿਲਕੁਲ ਜੀ, ਬਿਲਕੁਲ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਦਿਖਾ ਦਿੱਤੀਆਂ ਜਾਣ। ਇਹ ਸਨ ਦਿੱਲੀ ਵਾਲੇ ਬਾਬਾ ਜੀ ਜਿਹੜੇ ਸੇਵਾ ਲੈ ਕੇ ਆਏ ਨੇ। ਇਹਨਾਂ ਨੇ ਕਿਹਾ ਵੀ ਅਸੀਂ ਘੱਟੋ ਘੱਟ 8 ਤੋਂ 10 ਪਿੰਡ ਕੋਸ਼ਿਸ਼ ਕਰਾਂਗੇ ਗੋਦ ਲੈਣ ਦੀ। ਕੁਝ ਪਿੰਡ ਇਹਨਾਂ ਵੱਲੋਂ ਗੋਦ ਲੈ ਵੀ ਚੁੱਕੇ ਨੇ।